ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 10:30।
ਇੰਨੀ ਗਾਲੀ।
ਬਹੁਤ ਸਾਰੇ ਯੂਟਿਊਬਰ ਇਦਾਂ ਸ਼ੁਰੂ ਕਰਦੇ ਵਲੌਗ, ਤੇ ਮੈਂ ਪਹਿਲਾਂ ਕਾਰਟੂਨ ਬੰਦ ਕਰਾਂ, ਆਵਾਜ਼ ਕਲੀਅਰ ਆਵੇ। ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ, ਪੁੱਤ ਤੇਰੀ ਆਵਾਜ਼ ਨਹੀਂ ਆਉਂਦੀ, ਪੁੱਤ ਤੇਰੀ ਆਵਾਜ਼ ਨਹੀਂ ਆਉਂਦੀ। ਸੋ ਮੇਰਾ ਸੁਭਾਅ ਆ ਹੌਲੀ ਬੋਲਣ ਦਾ, ਇੱਧਰ ਵਾਹਗਾ ਉੱਚਾ ਆ।
ਮੈਂ ਕਿ ਤੇਰਾ ਵੀ ਵਾਗਾ ਉੱਚਾ ਹੀ ਆ।
ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ। ਤਿਆਰ ਸ਼ਿਆਰ ਹੋ ਗਿਆ, ਰੈਡੀ ਸ਼ੈਡੀ ਹੋ ਗਿਆ ਤੇ ਸਵੇਰ ਦਾ ਪਈ ਜਾਂਦਾ ਮੀਂਹ, ਮੀਂਹ ਹਟ ਨਹੀਂ ਰਿਹਾ, ਝੜੀ ਲੱਗੀ ਪਈ ਆ। ਬਟ ਅੱਜ ਆਪਾਂ ਜਾਣਾ ਸੀਗਾ ਮਨਦੀਪ ਕੋਲੇ ਪਹਿਲਾ ਸੰਧਾਰਾ ਲੈ ਕੇ, ਤੇ ਕਿਉਂਕਿ ਉਹ 2 ਦਿਨਾਂ ਦੀ ਛੁੱਟੀ ਆਈ ਸੀਗੀ, ਕੱਲ੍ਹ ਦੀ ਤੇ ਅੱਜ ਦੀ, ਤੇ ਫਿਰ ਇਸ ਕਰਕੇ ਅੱਜ ਜਾਣਾ ਜ਼ਰੂਰੀ ਆ। ਤੇ ਚਲੋ ਅੱਜ ਆਪਾਂ ਮੀਂਹ ਦੇ ਪੈਂਦੇ ਦੇ ਵਿੱਚ ਹੀ ਜਾਵਾਂਗੇ, ਕੋਈ ਗੱਲ ਨਹੀਂ, ਹਨਾ। ਤੇ ਮੇਰੇ ਖਿਆਲ 'ਚ ਸਾਉਣ ਦਾ ਅੱਜ ਖਣੀ ਕੱਲ੍ਹ ਨੂੰ ਪਹਿਲਾ ਦਿਨ ਹੈ, ਹਨਾ ਸ਼ਾਇਦ, ਪਤਾ ਨਹੀਂ ਕੀ ਸਿਸਟਮ ਹੈ, ਸੰਗਰਾਂਦ ਅੱਜ ਖਣੀ ਕਿਵੇਂ, ਮੈਨੂੰ ਨਹੀਂ ਪਤਾ।
ਅੱਜ ਆ।
ਚਲੋ ਕੋਈ ਚੱਕਰ ਨਹੀਂ, ਕੱਲ੍ਹ ਨੂੰ ਚੜ੍ਹ ਜੂਗਾ ਸਾਉਣ ਵੱਧ ਤੋਂ ਵੱਧ, ਪਰ ਆਪਾਂ ਆਪਦੇ ਸਿਸਟਮ ਦੇ ਹਿਸਾਬ ਨਾਲ ਚੱਲਣਾ ਹੁੰਦਾ ਨਾ, ਕਿ ਦੇਖਣਾ ਪੈਂਦਾ, ਕਿਉਂਕਿ ਹੁਣ ਮਨਦੀਪ ਨੂੰ ਇਹ ਤੋਂ ਬਾਅਦ ਛੁੱਟੀ ਸ਼ਾਇਦ ਤਕਦੀਰ ਦੇ ਬਰਥਡੇ 'ਤੇ ਮਿਲੇ, ਤੇ ਫਿਰ ਉਦੋਂ ਉਹਨਾਂ ਨੇ ਇੱਧਰ ਨੂੰ ਆਉਣਾ ਹੋਊਗਾ। ਸੋ ਇਸ ਕਰਕੇ ਪਹਿਲਾਂ ਹੀ ਆਪਾਂ ਜਿਹੜਾ ਆ ਸਾਉਣ ਦਾ ਸੰਧਾਰਾ ਜਿਹੜਾ ਅੱਜ ਦੇ ਆਉਣਾ। ਤੇ ਚੱਲਦੇ ਹਾਂ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ, ਵੇਖਦੇ ਹਾਂ ਫਿਰ ਕੀ ਬਣਦਾ ਜੁੜਦਾ। ਤੇ ਮੈਂ ਤਾਂ ਪੁਰਾਣੇ ਕੱਪੜਿਆਂ 'ਚ ਚੱਲਿਆ, ਤੇ ਇੱਧਰ ਤਿਆਰ ਸ਼ਿਆਰ ਹੋ ਕੇ ਹਜੇ ਰਾਹ 'ਚੋਂ ਇੱਕ ਸੂਟ ਹੋਰ ਚੇਂਜ ਕਰਨਾ।
ਮੈਂ ਬੜੀ ਨੂੰ ਬੜੀ ਐਡਾ ਕਮੀਨਾ ਨਾ, ਐਡਾ ਕਮੀਨਾ ਹੈ ਬੜੀ ਪਿੱਛੇ ਮੇਰੇ ਤਾਂ ਮੈਂ ਕਹਿੰਦੀ ਦੀ ਲੜਾਈ ਹੋਈ ਆ ਬਹੁਤ ਖਤਰਨਾਕ। ਉਹ ਵੀ ਪਾਪੇ ਦੇ ਮੂਹਰੇ, ਪਾਪਾ ਕਹੇ ਲੜੋ ਨਾ, ਲੜੋ ਨਾ, ਲੜੋ ਨਾ। ਬੜੀ ਪਤਾ ਨਹੀਂ ਕਿੱਥੇ ਚਲ ਗਿਆ, ਕਿਸੇ ਨੇ ਬਾਹਰ ਖੋਲ ਦਿੱਤਾ। ਮੈਂ ਸਾਰੇ ਲੱਭ ਕੇ ਆਈ ਆ ਇੰਨੇ ਮੀਂਹ ਪੈਂਦੇ ਚ, ਤੇ ਬੈਠਾ ਪਤਾ ਕਿੱਥੇ ਸੀ? ਕਿੱਥੇ ਬੈਠਾ ਹੋਊਗਾ?
ਕਿੱਥੇ ਬੈਠੇ?
ਇਹ ਮੈਂ ਕਰ
ਮੈਨੂੰ ਕੀ ਪਤਾ ਉਹਦਾ।
ਫਿਰ ਵੀ ਨੇੜੇ ਤੇੜੇ ਸੀ।
ਨਾ ਇੱਥੇ ਕਿਤੇ ਬੈਠਾ ਹੋਣਾ, ਇੱਥੇ ਕਿਤੇ ਬੈਠਾ ਹੋਣਾ,
ਕਿੱਥੇ? ਸ਼ਿੰਦਰਪਾਲ ਭਾਬੀ ਹੁਣਾਂ ਦੇ ਤੂੜੀ ਵਾਲੇ ਚ।
ਤਾਂ ਫੇਰ ਉਹ ਮੀਂਹ ਪੈਂਦੇ ਤੋਂ ਬਚਦਾ ਸੀ ਅਗਲਾ।
ਬਾਪੂ ਕਹਿੰਦਾ ਇੱਥੋਂ ਹੀ ਗਿਆ ਹਜੇ 2 ਮਿੰਟ ਪਹਿਲਾਂ।
ਚਲੋ ਜੀ, ਚਲੋ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਸਮਾਨ ਸਮੂਨ ਕੱਲ੍ਹ ਦਾ ਰੈਡੀ ਕੀਤਾ ਪਿਆ, ਤੇ ਬਸ ਢੋਲੀ ਚੱਕਣੀ ਆ, ਤੇ ਢੋਲੀ ਸੱਚ ਖਾਲੀ ਕਰਾ ਕੇ ਲਿਆਉਣੀ, ਕਿਉਂਕਿ ਢੋਲੀ ਆਪਣੇ ਇਹ ਪੁਰਾਣੀ ਦਾਦੀ ਦੀ ਨਿਸ਼ਾਨੀ ਆ, ਤੇ ਇਹ ਢੋਲੀ 'ਚ ਅਸੀਂ ਪਾ ਕੇ ਲੈ ਜਾਂਦੇ ਹੁੰਦੇ ਹਾਂ।
ਤੇ ਢੋਲੀ ਉੱਥੋਂ ਖਾਲੀ ਕਰਾ ਕੇ ਲਿਆਉਣੀ।
ਅਗਲੇ ਨੂੰ ਕਹਿੰਦੇ ਵੀ ਢੋਲੀ ਖਾਲੀ ਕਰਕੇ ਮੋੜਦੇ, ਕਿਉਂਕਿ ਪੀਪਿਆਂ ਦਾ ਰਿਵਾਜ ਤਾਂ ਗਿਆ ਹਨਾ, ਪੀਪੇ ਹੀ ਥੋੜ੍ਹੇ ਪੈਂਦੇ ਸੀ ਅਸਲ ਦੇ ਵਿੱਚ।
ਹਾਂ,
ਬਿਸਕੁਟ ਪਵਾ ਵੱਡੇ ਪੀਪੇ ਆਉਂਦੇ ਨੀ ਨਾ, ਪੀਪਾ ਉੱਡਾ ਕੀ ਆਉਂਦਾ।
ਪੀਪਾ ਵੱਡਾ ਪੀਪਾ ਤਾਂ ਹੈ ਹੀ ਨਹੀਂ।
ਤੇ ਜਿਹੜੇ ਵਿਆਹ ਵਾਲੇ ਪੀਪੇ ਖਾਲੀ ਹੋਏ ਸੀਗੇ, ਉਹ ਆਪਾਂ ਜਿਹੜੇ ਤੰਦੂਰ ਬਣਾਉਂਦੇ ਆ ਉਹਨਾਂ ਨੂੰ ਚੁਕਾ ਤੇ, ਉਹ ਕਹਿੰਦੇ ਵੀ ਤੁਹਾਨੂੰ ਤੰਦੂਰ ਬਣਾ ਕੇ ਲਿਆ ਦਾਂਗੇ, ਤੇ ਢੱਕਣ ਢੁੱਕਣ ਲਵਾਏ ਨਹੀਂ ਗਏ ਕਿਉਂਕਿ ਗੱਡੀਆਂ ਵਾਲੇ ਨਹੀਂ ਆਏ। ਤੇ ਚਲੋ ਕਰਦੇ ਸ਼ੁਰੂ ਅੱਜ ਦਾ ਵਲੌਗ, ਤੇ ਫਿਰ ਵੇਖਦੇ ਕੀ ਬਣਦਾ ਜੁੜਦਾ ਅੱਜ ਦੇ ਦਿਨ ਦੇ ਵਿੱਚ। ਤੇ ਜੋਤ ਦੀ ਬੈਕ ਪੇਨ ਵੀ ਦਿਖਾ ਕੇ ਆਉਣੀ, ਕਿਉਂਕਿ ਉਹਨਾਂ ਨੇ ਕੱਲ੍ਹ ਬੁਲਾਇਆ ਸੀਗਾ ਤੇ ਆਪਾਂ ਤੋਂ ਕੱਲ੍ਹ ਜਾ ਨਹੀਂ ਹੋਇਆ, ਤੇ ਅੱਜ ਆਪਾਂ ਜਿਹੜਾ ਆ ਜਾਵਾਂਗੇ। ਤੇ ਮੀਂਹ ਦੇਖੋ ਤੁਸੀਂ ਬਾਹਰ, ਵਾਹ, ਝੜੀ ਲੱਗੀ ਪਈ, ਝੜੀ ਲੱਗੀ ਦੇ ਵਿੱਚ ਜਾਣਾ ਆਪਾਂ, ਦੂਜਾ ਗੱਡੀ ਦੇ ਵਿੱਚ ਬਹਿਣਾ ਪਊਗਾ।
ਸੰਧਾਰਾ ਯਾਦ ਰਹੂਗਾ ਇਹ ਵਾਲਾ ਸਾਨੂੰ।
ਪਹਿਲਾ ਸੰਧਾਰਾ ਲੈ ਬੋਟ ਵੀ ਲਵਾ ਦੇ।
ਪਜਾਮੇ ਵੀ ਟੰਗ ਲਏ, ਗੱਟੇ ਲਏ ਹੋਆ ਸਿਰ ਤੇ। ਸਮਾਨ ਰੱਖ ਲਿਆ?
ਸਮਾਨ ਤਾਂ ਰੱਖਣਾ, ਚੱਕ ਕੇ ਝੋਲਾ ਉੱਥੋਂ ਉਹਦੇ ਚੋਂ, ਅਲਮਾਰੀ ਚ।
ਕਿਹਦੇ ਚੋਂ? ਆਹ ਕਿੱਦਾਂ ਬਣਾਇਆ ਆ ਟੋਕਣਾ ਜਿਹਾ? ਇੱਧਰ ਪਿਆ।
ਆਹੋ।
ਮੰਮੀ ਆਈ ਮੜਿਆ ਉੱਠ ਕੇ। ਰੱਬਾਂ ਦਾ ਮੈਂ ਤੁਹਾਡਾ ਦੇਣਾ ਸੀ, ਇਹਦੇ ਚ ਨਾ ਪੈ ਜਾ ਪਾਣੀ।
ਲਿਆ ਇਹਦੇ ਲਈ ਮੈਨੂੰ ਬੜਾ
ਸਾਰੇ ਕੱਪੜੇ ਗਿੱਲੇ ਹੋ ਗਏ, ਪੈਰਾਂ 'ਚ ਵੀ ਪਾਣੀ ਪੈ ਗਿਆ।
ਆ ਚੱਲੀ ਆ ਇਹੀ ਲੈ ਗੋਲੀਆਂ ਲੈ ਕੇ, ਦਵਾਈ ਲੈ ਕੇ ਫੇਰ ਆਉਂਗਾ ਹੁਣ।
ਰੋਬ ਕਾਤੇ ਮਾਰਦਾ? ਮੇਰੀ ਗੱਲ ਸੁਣ, ਮੈਂ ਕਿਹਾ ਕਹਾਵਤ ਤਾਂ ਸਹੀ ਹੋ ਗਈ।
ਠੀਕ।
ਲੰਮੇ ਪੈਂਡ ਗਾ ਕਹਾਵਤ ਕਹੀ ਨਹੀਂ ਗਾਣਾ।
ਪਹਿਲਾਂ ਪੈਂਡੇ ਹੁੰਦੇ ਸੀ, ਹੁਣ ਆਏ ਆ।
ਲੰਮੇ ਪੈਂਡੇ ਚੀਰ ਕੇ ਆਇਆ, ਭਾਂਡੇ ਟਿੰਡੇ ਸਾਰੇ ਖਿੰਦਰੇ ਪਏ ਆ।
ਇੰਨਾ ਮੀਂਹ ਪਈ ਜਾਂਦਾ ਨਾ, ਨਾਲੀਆਂ ਨੂਲੀਆਂ ਸਭ ਡੱਟੀਆਂ ਪਈਆਂ ਤੇ ਲਗਾਤਾਰ ਮੇਰੇ ਖਿਆਲ ਚ ਘੰਟਾ ਹੋ ਚੱਲਾ, ਘੰਟਾ ਹੋ ਚੱਲਾ ਪੈਂਦੇ ਨੂੰ ਮੀਂਹ ਨੂੰ। ਤੇ ਬਾਪੂ ਕਹਿੰਦਾ ਤੁਸੀਂ ਵੱਡੀ ਗੱਡੀ ਉਹ ਲੈ ਜਾਓ, ਕਿਉਂਕਿ ਜਿੰਨਾ ਮੀਂਹ ਸਾਰੇ ਪਾਸੇ ਪਈ ਜਾਂਦਾ। ਮਨਦੀਪ ਦਾ ਵੀ ਫੋਨ ਆਇਆ ਸੀ, ਉੱਥੇ ਵੀ ਸ਼ਾਇਦ ਮੀਂਹ ਪਈ ਜਾਂਦਾ, ਮੈਂ ਸਟੋਰੀ ਵੀ ਦੇਖੀ ਸੀ ਉਹਨਾਂ ਦੀ।
ਬਹੁਤ ਜ਼ਿਆਦਾ ਪਈ ਜਾਂਦਾ ਸੀ।
ਕਹਿੰਦਾ ਵੀ ਜੇ ਤੁਸੀਂ ਹੁਣ ਜਾਣਾ ਆ ਤਾਂ ਵੀ ਮੀਂਹ ਵੱਡੀ ਗੱਡੀ ਲੈ ਜਾਓ, ਤੇ ਕਈ ਵਾਰੀ ਪਾਣੀ ਪੂਣੀ ਹੁੰਦਾ ਆ ਤਾਂ ਫਿਰ ਸੌਖਾ ਰਹਿੰਦਾ ਬੰਦਾ। ਮੈਂ ਤਾਂ ਹੁਣ ਗੱਡੀ 'ਚ ਆ ਕੇ ਬੂਟ ਪਾਏ ਆ, ਪਹਿਲਾਂ ਮੈਂ ਪਾਏ ਸੀਗੇ, ਫਿਰ ਮੈਂ ਲਾਏ, ਫਿਰ ਮੈਂ ਤੁਰ ਕੇ ਮਤਲਬ ਪਜਾਮਾ ਟੰਗ ਕੇ ਉੱਪਰ ਗਿਆ, ਉੱਧਰ ਤਕਦੀਰ ਨੂੰ ਲਿਆਇਆ ਗੱਟਾ ਲੈ ਦੇ ਕੇ। ਤੁਸੀਂ ਦੇਖੋ ਮੀਂਹ ਕਿੱਥੇ ਕਿੱਥੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੋਧ ਦੇ ਕਹਿਣ ਵਾਂਗੂ ਸੰਧਾਰਾ ਯਾਦ ਹੀ ਰਹੂਗਾ। ਮਨਦੀਪ ਦਾ ਪਹਿਲਾ ਸੰਧਾਰਾ ਐਦਾਂ ਦੇ ਕੇ ਆਏ ਸੀਗੇ। ਕੁਛ ਚੀਜ਼ਾਂ ਯਾਰ ਯਾਦਗਾਰੀ ਬਣ ਜਾਂਦੀਆਂ ਹਨਾ, ਸਾਰੀ ਜ਼ਿੰਦਗੀ ਲਈ ਇੱਕ ਯਾਦ ਬਣ ਗਈ।
ਹਾਂ, ਮੈਮਰੀ ਜੀ ਬਣ ਜਾਂਦੀ ਆ।
ਦੇਖ ਲਓ ਲੈ ਹੁਣ ਵੀ।
ਤੂੰ ਇਹ ਸੋਚ, ਤੇ ਚਲ ਆਪਾਂ ਮਨਦੀਪ ਕੋ ਚੱਲੇ ਆ, ਜੇ ਅੱਜ ਦੇ ਦਿਨ ਕਿੰਨੂ ਇੱਥੇ ਦੀਦੀ ਹੁੰਦੀ, ਉਹਦੇ ਕੋ ਜਾਣਾ ਹੁੰਦਾ। ਉਹਦਾ ਬਾਹਲਾ ਹੀ ਲੰਮਾ ਪਿੰਡ ਆ।
ਹਾਂ, ਨਹੀਂ ਪਰ ਫਿਰ ਆਇਆ, ਫਿਰ ਉਹ ਸਵੇਰੇ ਤੁਰ ਪੈਣਾ ਸੀ ਨਾ ਸਦੇਹਾ।
ਪਰ ਰਾਹ 'ਚ ਤਾਂ ਆਏ ਜਾਣਾ ਸੀ ਮੀਂਹ ਫਿਰ ਵੀ।
ਹਾਂ, ਰਾਹ 'ਚ ਤਾਂ ਆਉਣਾ ਸੀਗਾ।
ਵੈਸੇ ਆਪਣੀ ਹੈਬਿਟ ਹੈ ਨਹੀਂ ਵੀ ਆਪਾਂ ਇੰਨੀ ਸਵੇਰੇ ਤੁਰੀਏ।
Wear your seat belt for a safe drive.
ਨਹੀਂ ਨਹੀਂ, ਆਪਾਂ ਤੁਰ ਪੈਂਦੇ ਹੁੰਨੇ ਆ।
ਰਿਲੈਕਸ ਜਿਹਾ ਹੋ ਗਿਆ, ਆਪਾਂ ਨੂੰ ਜਾਣਾ ਪਸੰਦ ਆ। ਤੇ ਅੱਜ ਦਾ ਦਿਨ ਸੱਚੀ ਵਾਕਈ, ਪਰ ਐ ਆ ਵੀ ਚਲੋ 2 ਦਿਨ ਠੰਡਾ ਰਹੂਗਾ।
ਹਾਂ, ਦੇਖੋ ਮੀਂਹ ਤੁਸੀਂ। ਚਲੋ ਹੁਣ ਆਪਾਂ ਚੱਲਦੇ ਆਂ ਤੇ ਹਜੇ ਜੇ ਰਾਹ ਚੋਂ ਜੋਤ ਦਾ ਸੂਟ ਫੜਨਾ ਤੇ ਫੇਰ ਆਪਾਂ ਦੂਜਾ ਅੱਗੇ ਵਧਾਂਗੇ। ਤੇ ਮੇਰਾ ਇਰਾਦਾ ਵੀ ਪਹਿਲਾਂ ਹੀ ਆਪਾਂ ਬੈਕ ਪੇਨ ਵਾਲੇ ਨੂੰ ਕਾਲ ਕਰ ਲੈਂਦੇ ਆ, ਜੇ ਤਾਂ ਬਾਈ ਹੋਇਆ, ਡਾਕਟਰ ਸਾਹਿਬ ਹੋਏ ਤਾਂ ਫਿਰ ਤਾਂ ਜਾ ਵੜਾਂਗੇ, ਤੇ ਨਹੀਂ ਫਿਰ ਆਪਾਂ ਸਿੱਧੇ ਮਨਦੀਪ ਕੇ ਚੱਲ ਜਾਂਗੇ ਹਨਾ। ਤੇ 12 ਵੱਜ ਗਏ ਆ, 2 ਵਜੇ ਦੇ ਆਸ-ਪਾਸ ਮਨਦੀਪ ਕੋਲੇ ਪਹੁੰਚਾਂਗੇ। ਜੇ ਬੈਕ ਪੇਨ ਵਾਲੇ ਕੋਲੇ ਗਏ ਤਾਂ ਵੀ, ਜੇ ਨਾ ਗਏ ਤਾਂ ਉਦੋਂ ਅੱਧਾ ਘੰਟਾ ਪਹਿਲਾਂ ਪਹੁੰਚ ਜਾਂਗੇ।
ਕਿਉਂਕਿ ਥੋੜਾ ਦੂਰ ਹੀ ਆ ਉੱਥੋਂ।
ਹਾਂ, ਉੱਥੋਂ ਤਾਂ ਨਾਲ ਹੀ ਆ। ਤਕਦੀਰ ਵੀ ਤਿਆਰ ਹੋ ਕੇ ਕਦੋਂ ਦੀ ਕਰੀ ਜਾਂਦੀ ਸੀ, ਡੈਡੀ ਮੈਨੂੰ ਮਤਲਬ ਵੀ ਲੈ ਜਾ ਲੈ ਜਾ ਗੱਡੀ ਦੇ ਵਿੱਚ ਹਨਾ, ਤੇ ਮਸਾਂ ਹੈ
ਬੂਟਾ ਸਿੰਘ ਬਾਈ ਬਾਈ ਜੋ ਹੁੰਦਾ ਬੂਟਾ ਸਿੰਘ।
ਇੱਥੇ ਫਿਰ ਉਹ ਆ ਗਿਆ ਨਾ। ਤੇ ਚਲੋ ਜੀ ਚੱਲਦੇ ਆਂ ਫਿਰ, ਵੇਹਣੇ ਕੀ ਬਣਦਾ ਜੁੜਦਾ। ਉਹ ਵੀ ਸੂਟ ਬਦਲ ਲਿਆ।
New suit ਸੋਹਣਾ ਹੈ।
ਕੀ ਯਾਰ ਜੋ ਤੂੰ ਕਿੱਦਾਂ ਪਾਕਿਸਤਾਨ ਵਾਲਿਆਂ ਨੂੰ ਪਾਉਣ ਲੱਗ ਗਈ ਕੱਪੜੇ, ਪਾਕਿਸਤਾਨੀ ਕੁੜੀਆਂ ਪਾਉਂਦੀਆਂ ਨਾ ਏਡੇ ਏਡੇ ਖੁੱਲੇ।
ਮੈਨੂੰ ਵਧੀਆ ਲੱਗਦੇ ਖੁੱਲੇ।
ਹਾਂ।
ਮੈਂ ਕਹਿੰਦਾ ਵੀ ਖੁੱਲੇ ਹੀ ਵਧੀਆ ਲੱਗਦੇ ਆ।
ਨਹੀਂ ਵਧੀਆ ਆ ਖੁੱਲੇ, ਪਤਾ ਕੀ ਆ, ਲੂਜ਼ ਕੱਪੜਿਆਂ 'ਚ ਦੇਖੋ ਵਧੀਆ ਬੰਦਾ ਰਿਲੈਕਸ ਰਹਿਣਾ, ਉਹਨਾਂ ਵੀ ਖੁੱਲੇ ਪਾਇਆ ਕਰ, ਵਧੀਆ ਸੋਹਣਾ ਲੱਗਦਾ ਬੰਦਾ ਜ਼ਿਆਦਾ।
ਪਹਿਲਾਂ ਖੁੱਲਾ ਮੈਂ ਉਹ ਸਮਾਇਆ ਸੀ ਜਿਹੜਾ ਪਾਪਾ ਪਾਕਿਸਤਾਨ ਤੋਂ ਲੈ ਕੇ ਆਏ ਸੀਗੇ, ਕਿਰਨਾ ਭੈਣ ਦੀ ਅਸੀਂ ਮਹਿੰਦੀ ਤੇ ਪਾਏ ਸੀ ਚਾਰਾਂ ਜਣੀਆਂ।
ਹਾਂ
ਉਹ ਹੈਗੇ ਤਾਂ ਐਕਚੁਅਲੀ ਚ ਦੁਪੱਟੇ ਸੀਗੇ, ਪਰ ਸਾਨੂੰ ਐ ਸੀਗਾ ਵੀ ਦੁਪੱਟਾ ਉਹ ਕੈਰੀ ਕਰਨਾ ਬਹੁਤ ਔਖਾ ਸੀ, ਖੁੱਲਾ ਸੀ, ਵੱਡਾ ਸੀ।
ਹਾਂ,
ਫਿਰ ਸਾਨੂੰ ਐ ਹੋ ਗਿਆ ਵੀ ਉਹਨੂੰ ਕਿਉਂਕਿ ਪਾਪਾ ਨੇ ਲਿਆ ਕੇ ਦਿੱਤਾ ਸੀ ਤੇ ਉਹ ਹਮੇਸ਼ਾ ਸਾਡੇ ਨਾਲ ਰਵੇ, ਸੋ ਅਸੀਂ ਚਾਰਾਂ ਜਾਣੀਆਂ ਨੇ, ਤਿੰਨਾਂ ਮੇਰੀਆਂ ਨਨਾਨਾਂ ਨੇ ਤਾਂ ਮੈਂ, ਅਸੀਂ ਉਹ ਇੱਕ ਸੂਟ ਬਣਾ ਲਿਆ ਸੀ, ਨਾਲ ਖਾਦੀ ਦੀਆਂ ਸਲਵਾਰਾਂ ਬਣਾ ਲਈਆਂ ਸੀਗੀਆਂ ਚਨੌਨ ਦੇ ਦੁਪੱਟੇ ਲਾ ਕੇ। ਉਹ ਮੈਂ ਕਹਿੰਦੀ ਮੈਨੂੰ ਕਿਹਾ ਸੀ ਵੀ ਜੋ ਤੂੰ ਖੁੱਲਾ ਸਮਾ, ਫਿਰ ਉਸ ਤੋਂ ਬਾਅਦ ਹੁਣ ਮੈਨੂੰ ਖੁੱਲੇ ਹੀ ਵਧੀਆ ਲੱਗਦੇ ਆ।
ਮੈਨੂੰ ਵੈਸੇ ਮੈਂ ਆਪਦੀਆਂ ਟੀ-ਸ਼ਰਟਾਂ ਵੀ ਤੁਸੀਂ ਮੇਰੇ ਵੇਖੀਆਂ, ਮੈਂ ਕਿੰਨੀਆਂ ਕੁ ਫਿੱਟ ਪਾਉਣਾ ਆ, ਮੈਂ ਬਹੁਤ ਮਤਲਬ ਮੇਰੇ ਆਲਮੋਸਟ ਵੀ 2-2 ਇੰਚੀ ਟੀ-ਸ਼ਰਟ ਲੂਜ਼ ਹੀ ਹੁੰਦੀ ਹੈਗੀ, ਤੇ ਮੈਨੂੰ ਵਧੀਆ ਖੁੱਲੇ ਖੁੱਲੇ ਜਿਹੇ ਕੱਪੜੇ ਵਧੀਆ ਲੱਗਦੇ ਆ।
ਹਾਂ, ਦੀਦੀ ਨੇ ਮੈਨੂੰ ਪਰਫਿਊਮ ਵੀ ਦੇਤਾ, ਕਹਿੰਦੇ ਪਰਫਿਊਮ ਵੀ ਲਾ ਕੇ ਆਈ ਆ।
ਲਾ ਕੇ ਆਈ ਆ, ਲਾਉਣ ਨੂੰ ਦੇਤਾ ਕਿ? ਅੱਛਾ ਚਲੋ, ਮਨਦੀਪ ਨੂੰ ਅਸੀਂ ਫੋਨ ਲਾਇਆ ਸੀ ਕਿ ਮੀਂਹ ਵਾਲਾ ਪਈ ਜਾਂਦਾ ਸੀ, ਕੱਲ ਨੂੰ ਆ ਜਾਈਏ।
ਤੇ ਹੁਣ ਇਸ ਕਰਕੇ ਫਿਰ ਮੈਨੂੰ ਜਿੱਦਾਂ ਦੇ ਮੈਂ
ਕੱਲ ਨੂੰ ਤਾਂ ਮੈਂ ਚੱਲ ਜੂੰਗੀ ਤੁਸੀਂ।
ਚਲੇ ਜਾਣਾ, ਦੱਸਣਾ ਨਹੀਂ ਸੀ ਮੈਂ ਕੀ ਉਹਨੂੰ
ਨਹੀਂ ਨਹੀਂ, ਫੇਰ ਪਤਾ ਕੀ ਆ ਯਾਰ, ਐ ਅਦਾਸ ਵੀ ਜਾਣਾ, ਨਾਲੇ ਅਗਲੇ ਚਾਹ ਪਾਣੀ ਪਿਆਉਣਾ ਹੁੰਦਾ ਦੂਸਰਾ।
ਅਦਾਸ ਜਾਣਾ ਸੀ ਉਹਨੇ ਨਾ। ਮੈਂ ਤੂੰ ਤਾਂ ਚਾਹ ਪੀਂਦੀ ਨਹੀਂ ਕਿ
To wear your seat belt for a safe.
ਤੂੰ ਤਾਂ ਪੀਣੀ ਨਹੀਂ ਹੁੰਦੀ, ਅਗਲਾ ਪਲਾਨ ਕੈਂਸਲ ਕਰ ਦੇਵੇ ਹਨਾ।
ਹਾਂ, ਸਹੀ ਗੱਲ ਆ। ਦੂਰ ਤਾਂ ਇਹ ਵੀ ਹੁੰਦਾ, ਨੇੜੇ ਬੰਦੇ ਜਿੰਨੇ
ਔਰ ਨੇੜੇ ਦਾ ਤਾਂ ਐ ਹੁੰਦਾ ਵੀ ਚੱਲ ਜੇ 10 ਮਿੰਟ 10 ਮਿੰਟ ਝੂਠ ਬੋਲਿਆ ਜਾਂ ਮੰਨ ਲਓ ਗੱਪ ਮਾਰਿਆ ਨਾ, ਤਾਂ ਬੰਦਾ 10 ਮਿੰਟਾਂ 'ਚ ਜਾ ਵੜੂਗਾ।
ਝੂਠ ਬੋਲਿਆ ਆ ਤਾਂ
ਹੁਣ ਜੇ ਘੰਟਾ ਨਾ ਬੰਦਾ ਪਹੁੰਚਿਆ ਤਾਂ ਅਗਲੇ ਨੂੰ ਲੱਗਣ ਲੱਗਦਾ ਵੀ ਸੱਚੀ ਨਹੀਂ ਆਉਂਦੇ ਅੱਜ, ਵੀ ਤੁਸੀਂ ਪਲਾਨ ਕੈਂਸਲ ਕਰੋ, ਮੁੜ ਕੇ ਬੰਦਾ ਜਾ ਵੜੇ, ਫੇਰ ਦਿਮਾਗ ਨਾਲ ਚੱਲਣਾ ਪੈਂਦਾ।
ਅਗਲਾ ਕਹਿੰਦਾ ਬੇਇੱਜ਼ਤੀ ਹੋ ਜਾਂਦੀ ਹੈ।
ਤੇ ਚੱਲਦੇ ਹਾਂ ਹੁਣ ਸਿੱਧੇ ਮਨਦੀਪ ਕੋਲ ਹੀ ਜਾਵਾਂਗੇ, ਬੈਕ ਪੇਨ ਦਾ ਆਉਂਦੇ ਹੋਏ ਵੇਖਾਂਗੇ ਜੇ ਮਤਲਬ ਵੀ ਮੀਂਹ ਦਾ ਸੈੱਟ ਰਿਹਾ ਨਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆ ਸਾਰੇ ਕਿਤੇ ਇਲਾਕੇ ਦੇ ਵਿੱਚ, ਤੇ ਫਿਰ ਅਸੀਂ ਸੋਚਿਆ ਵੀ ਕਿਸੇ ਦਿਨ ਫੇਰ ਚੱਲ ਜਾਵਾਂਗੇ। ਚਲੋ ਤੇ ਅੱਜ ਸਿੱਧੇ ਆਪਾਂ ਉੱਥੇ ਹੀ
ਇਹਨੂੰ ਹਜੇ ਤੱਕ ਨਹੀਂ ਪਤਾ ਲੱਗਾ ਵੀ ਅਸੀਂ ਮਗਰ ਆਉਨੇ ਆ।
ਮਗਰੇ ਚੱਲਦੇ ਆਪਾਂ,
ਬਾਈ ਵਿਚਾਰਾ ਸਕੂਲੋਂ ਆਇਆ,
ਜੋਤ ਨਾਲ ਮਗਰੇ ਚੱਲਦੇ
ਵੇਲਾ ਪਿੱਛੇ ਨੂੰ ਮੁੜ ਕੇ ਨਹੀਂ ਦੇਖਦਾ ਬਾਈ। ਬਾਈ ਕਹਿੰਦਾ ਫੋਲੋ ਮੀ। ਅਚਾਨਕ ਉਧਰੋਂ ਬਾਈ ਆ ਗਿਆ, ਇਧਰੋਂ ਅਸੀਂ ਆ ਗਏ।
ਹਾਂ।
ਚੱਲ ਦੇਖਦੇ ਆ, ਮਗਰ ਮਗਰ ਜਾਂਦੇ ਆ, ਕੀ ਪਤਾ ਰਾਹ 'ਚ ਦੇਖ ਹੀ ਲੈਣ।
ਦੇਖੋ ਮੋੜ ਮਾੜ ਤੇ ਪਤਾ ਲੱਗੂਗਾ।
ਹਾਂ, ਇੱਕ ਹੱਥ ਨਾਲ ਚਲਾਉਂਦਾ ਬਾਈ ਮੋਟਰਸਾਈਕਲ।
ਇੱਕ ਹੱਥ ਨਾਲ ਮੋਬਾਈਲ ਫੜਿਆ ਹੈ।
ਅੱਜ ਸਕੂਲ ਹੋਣਾ ਨਾ ਬਾਈ ਦਾ ਫਿਰ ਉਹ।
ਹਾਂ,
ਨਾਲੇ ਸਾਰੇ ਜਣੇ ਪੁੱਛਦੇ ਸੀ ਬੇਅੰਤ ਬਾਈ ਸਕੂਲ ਟੀਚਰ ਆ ਬਾਈ।
ਹਾਂ,
ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਲਪੜੇ ਲੁਪੜੇ ਹੁਣ ਤਾਂ ਨਹੀਂ ਧਰਦੇ ਹੋਣੇ? ਬਾਈ ਕਹਿੰਦਾ ਕਦੀ ਕਦੀ ਧਰ ਦਈਦੇ ਆ।
ਹੁਣ ਸਕੀਮ ਲਾਉਂਦੇ ਨਾ ਸਾਰੇ ਟੀਚਰ ਹੀ ਕੈਮਰੇ ਤੋਂ। ਬਾਈ ਉਹ ਕਿਹੜਾ ਘੱਟ ਲੈ ਦੂਜਾ ਜਸਕਰਨ ਬਾਈ ਆਉਂਦਾ ਸੀ ਕੈਮਰੇ ਤੋਂ ਪਾਸੇ ਲਿਆ ਕੇ ਚੱਕਦੇ ਨੇ ਕੰਮ।
ਜਸਕਰਨ। ਹਾਏ, ਬਾਈ ਨੂੰ ਲੱਗਾ ਨਹੀਂ ਪਤਾ ਹਜੇ ਤੱਕ। ਇਹਨੂੰ ਐਵੇਂ ਬਦਨਾਮ ਕਰੀ ਜਾਂਦੇ, ਫੋਨ ਨਹੀਂ ਫੜਿਆ ਹੈਗਾ ਹੱਥ 'ਚ। ਬਾਈ ਦੇ ਹੱਥ 'ਚ ਲਫਾਫਾ ਕੋਈ, ਹੁਣ ਲਫਾਫੇ ਸਾਨੂੰ ਪਤਾ ਨਹੀਂ ਕੀ ਹੈ, ਘਰੇ ਜਾ ਕੇ ਪੁੱਛਾਂਗੇ।
ਪੀੜੀ ਹੋ ਗਈ ਗਲੀ।
ਨਹੀਂ ਨਹੀਂ, ਅੱਡੀ ਤਾਂ ਚੌੜੀ ਆ। ਮੈਂ ਕੀ ਨਵਾਂ ਰਾਹ, ਨਵਾਂ ਰਾਹ। ਬਾਈ ਨੂੰ ਡਰ ਤਾਂ ਲੱਗਦਾ ਵੀ ਕੋਈ ਮੇਰਾ ਪਿੱਛਾ ਕਰ।
ਪਿੰਡ ਦੇ ਵਿੱਚ ਦੀ ਆ ਗਏ ਅੱਜ, ਅੱਗੇ ਸੀ ਉੱਤੋਂ ਦੀ ਆਉਣੇ ਨੇ, ਸਾਨੂੰ ਪਤਾ ਇੰਨਾ ਵਿੱਚ ਦੀ ਰਾਹ।
ਮਗਰ ਰੱਖ, ਮੈਂ ਕੀ ਆਪਾਂ ਨੂੰ ਰਾਹ ਨਹੀਂ ਪਤਾ ਕਿ ਵਿਚਾਰੀ ਉਹ ਖਿੱਚ ਕੇ ਪਰਾਂ ਕਰਨ ਲੱਗ ਪਏ।
ਮੈਂ ਗਾਂ ਹੀ ਕਰਦਾ ਮੁੜ ਕੇ ਫੇਰ।
ਲਓ ਜੀ ਪਹੁੰਚ। ਬਾਈ ਹੱਸਦਾ ਵਲੋਗ ਬਣਾਈ।
ਲਓ ਜੀ ਤਕਦੀਰ, ਚੱਲ ਭੂਆ ਦਾ ਘਰ ਆ ਗਿਆ।
ਮਾਸੀ ਸਤਿ ਸ਼੍ਰੀ ਅਕਾਲ। ਸਿਆਣੀ ਹੋ ਗਈ ਹੁਣ ਤਾਂ ਨਾ। ਅੱਜ ਸਾਡੇ ਆਉਣ ਦੀ ਖੁਸ਼ੀ 'ਚ। ਹੋਰ ਠੀਕ ਆ ਦੀਦੀ?
ਠੀਕ ਹੈ, ਵਧੀਆ, ਤੂੰ ਦੱਸੋ।
ਚਾਅ ਕਦੇ ਚੜਿਆ ਪਿਆ ਇੰਨਾ?
ਲੈ ਹੁਣ ਪੇਕਿਆਂ ਨੂੰ ਚਾਅ ਚੜਦਾ ਹੀ ਹੁੰਦਾ ਹੈਗਾ।
ਜਾਣ ਦੀ ਖੁਸ਼ੀ ਹੈ ਕਿ ਸਾਡੇ ਆਉਣ ਦੀ ਖੁਸ਼ੀ ਆ?
ਵਾਲ ਸਹੀ, ਵਾਲ ਤਾਂ ਖਿਲਰੇ ਪਏ ਆ।
ਬਾਲ ਸਹੀ ਆਂਦੀ। ਭੂਆ ਜੀ ਦਾ ਪੁੱਤੂ ਸਮਾਨ ਇਹ
ਆਜਾ ਖੋਲੀਏ ਤਕਦੀਰ,
ਮਸਾਂ ਬਚਾ ਬਚਾ ਕੇ ਰੱਖਿਆ ਇਹਦੇ ਤੋਂ।
ਆਜਾ ਖੋਲੀਏ। ਕੀ ਹੈ? ਐਂ ਕਰਕੇ ਖੋਲੀ ਦਾ ਹੁੰਦਾ। ਓ ਵਾਓ, ਓ ਵਾਓ, ਪਰਸ ਦੇਖੀ, ਇਹ ਮੇਰਾ ਹੈਗਾ, ਮੇਰਾ ਹੈ।
ਇਹ ਸਮਝਦੀ ਹੈ ਨਾ ਸੌਕਸ, ਸੌਕਸ ਜਰਾਬ ਸਮਝਦੀ ਹੈ ਪੈਰ ਚ ਪਾਉਣ ਵਾਲੀ ਹੋਵੇ।
ਉਹ
ਨੋ ਨੋ, ਸੌਕਸ ਨਹੀਂ ਹੈਗੀ ਕਾਕੀ, ਇਹ ਰਬੜ ਬੈਂਡ ਆ ਫॉर ਹੇਅਰਸ।
ਕੱਲ ਪੈਰ ਤੇ ਚੜਾ ਕੇ ਫਿਰਦੀ ਸੀ ਗੁਜਰਾਤ ਤੋਂ।
ਆ ਵੇਖ, ਫॉर ਹੇਅਰਸ।
ਸੀ।
ਓਵੇ ਪਾ ਲਈ ਪਤੇ ਸੌਕਸ ਥੋੜੀ ਆ ਇਹ। ਭੂਆ ਦੀਆਂ ਬੰਗਾਂ।
ਨਹੀਂ, ਸੂਟ ਆਇਆ ਹੈ, ਸੂਟ ਆਇਆ ਹੈ, ਪਲੱਸ ਖੇਸ ਆਇਆ ਹੈ।
ਹੈ। ਹਾਂ, ਉਹ ਮੈਂ ਸੂਟ ਦਿਖਾਇਆ ਨਹੀਂ ਸੀਗਾ।
ਦਿਖਾਉਣਾ?
ਹਾਂ, ਦਿਖਾ ਦੇ, ਮੈਂ ਦਿਖਾਇਆ ਨਹੀਂ ਸੀਗਾ ਸੂਟ। ਸੂਟ ਵੀ ਸੀਗਾ, ਮੇਰੇ ਦਿਮਾਗ ਚੋਂ ਹੀ ਨਿਕਲ ਗਿਆ ਵੀ ਸੂਟ ਵੀ ਦਿਖਾਉਣਾ।
ਆਹ
ਆਹ ਸੀ ਸੂਟ ਮਨਦੀਪ ਦਾ। ਸੂਟ ਵੀ ਦਿੱਤਾ ਆ ਬਾਈ। ਸਾਰਿਆਂ ਨੂੰ ਟੈਨਸ਼ਨ ਪੈ ਗਈ ਵੀ।
ਕੇਸ ਵੀ ਦਿੱਤਾ।
ਹਾਂ, ਸਾਰਿਆਂ ਨੂੰ ਟੈਨਸ਼ਨ ਪੈ ਗਈ ਵੀ ਇਕੱਲਾ ਖਣੀ।
ਨਹੀਂ ਨਹੀਂ, ਸੂਟ ਕੇਸ ਵੀ ਆਇਆ।
ਦੋ ਸ਼ਬਦ।
ਦੋ ਸ਼ਬਦ, ਮਤਲਬ ਕਿ ਇਹ ਇਦਾਂ ਦੀ ਫੀਲਿੰਗ ਹੁੰਦੀ ਹੈ, ਠੀਕ ਹੈ, ਜਿਹੜੀ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ।
ਹੂੰ
ਜਿਹੜੀ ਭੈਣ ਭਰਾਵਾਂ ਦਾ ਹਨਾ, ਭਰਾ ਭਰਜਾਈ ਦਾ ਰਿਸ਼ਤਾ ਹੁੰਦਾ ਗਾ, ਉਹ ਬਹੁਤ ਸੋਹਣਾ ਰਿਸ਼ਤਾ ਹੁੰਦਾ ਗਾ।
ਹੂੰ ਹਾਂ।
ਠੀਕ ਹੈ, ਕਦਰ ਕਰਨ ਵਾਲੇ ਹੀ ਕਦਰ ਜਾਣਦੇ ਆ ਇਹਦੀ, ਬਾਕੀਆਂ ਨੂੰ ਤਾਂ।
ਹਾਂ, ਬਿਲਕੁਲ। ਵੀ ਹਾਂ, ਬਹੁਤ ਜਣਿਆਂ ਨੂੰ ਇਦਾਂ ਬਹੁਤ ਸਾਰੇ ਕਮੈਂਟ ਵੀ ਆਉਂਦੇ ਇੰਸਟਾਗ੍ਰਾਮ ਤੇ ਵੀ ਤੁਹਾਡਾ ਪਿਆਰ ਆ ਵਧੀਆ, ਵੀ ਜੋਤ ਤੁਸੀਂ ਸਾਰਿਆਂ ਬਾਰੇ ਸੋਚਦੇ ਆ, ਵੀ ਤਿੰਨਾਂ ਨੂੰ ਬਰਾਬਰ ਰੱਖਦੇ ਆ।
ਫੇਰ ਹੀ ਦੇਖੋ, ਜੇ ਬਰਾਬਰ ਰੱਖੋਗੇ ਫੇਰ ਹੀ ਨਿਭਿਆ ਜਾਂਦਾ ਗਾ।
ਹਾਂ, ਵੀ ਇਹ ਵੀ ਮੇਰੇ ਨਾਲ ਫਰਕ ਨਹੀਂ ਕਰਦੀਆਂ ਤੇ ਮੈਂ ਵੀ ਨਹੀਂ ਕਦੀ ਇਹਨਾਂ ਨਾਲ ਫਰਕ ਕੀਤਾ। ਲੜਾਈ ਵੀ ਸਾਡੀ ਬਹੁਤ ਹੁੰਦੀ ਹੈ, ਇਹ ਵੀ ਨਹੀਂ ਕੋਈ ਗੱਲ ਹੈਗੀ।
ਅਗਰ ਬੋਲ ਚਾਲ ਵੀ ਨਹੀਂ ਹੁੰਦੀ ਹੁੰਦੀ, ਬੰਦ ਵੀ ਰਹਿੰਦੀ ਹੁੰਦੀ ਹੁੰਦਾ।
ਹਾਂ, ਫਿਰ ਅਸੀਂ ਬੁਲਾਉਂਦੀਆਂ ਵੀ ਨਹੀਂ ਇੱਕ ਦੂਜੇ ਨੂੰ, ਪਰ ਹੁਣ ਤਾਂ ਬਹੁਤ ਟਾਈਮ ਹੋ ਗਿਆ ਅਸੀਂ ਲੜੀਆਂ ਨਹੀਂ।
Touch wood,
touch wood.
ਪੂਰੀ ਦੀ ਪੂਰੀ ਅਲਮਾਰੀ ਟੱਚ।
ਹੋਰ ਟੱਚ ਵੁੱਡ, ਕਦੀ ਹੁਣ ਤਾਂ ਲੜਾਈ ਸਾਡੀ ਹੋਈ ਨਹੀਂ ਤੇ ਹੋਵੇ ਵੀ ਨਾ, ਪਰ ਸਾਡਾ ਪਿਆਰ ਬਹੁਤ ਆ।
ਹਾਂ,
ਅਸੀਂ ਮੇਰਾ ਸੂਟ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਦਾ।
ਤੇ ਮੇਰਾ ਵੀ।
ਹਾਂ।
ਵੈਸੇ ਮੈਂ ਦੂਜੀ ਵਾਰ ਪਾ ਲਿਆ ਇਹ,
ਹਾਂ, ਮੈਂ ਪਹਿਲੀ ਵਾਰੀ ਪਾਇਆ, ਸਮਾਇਆ ਤੇ ਪਾਇਆ, ਪੂਰੀ ਪਾਕਿਸਤਾਨੀ ਲੁੱਕ, ਖੁੱਲਾ ਲੂਜ਼।
ਅੱਜ ਹੀ ਭੇਜਿਆ ਤੇ ਅੱਜ ਹੀ ਸਟਿਚ ਹੋਇਆ।
ਆਏ ਇਕੱਲੇ ਸੀ।
Bye bye.
ਚੱਲੇ ਬੀਬੀ ਉਹਨਾਂ ਨੂੰ ਬਾਏ ਬਾਏ। ਬਾਏ ਬੀਬੀ ਜੀ, ਬਾਏ ਮਾਸੀ ਜੀ।
ਬਾਏ ਨਹੀਂ ਕੀਤੀ ਹੋਈ ਤੂੰ?
ਕਿੱਦਾਂ, ਠੀਕ ਆ?
ਹਾਂ, ਠੀਕ ਹੈ, ਵਧੀਆ।
ਜਬੜਾ ਦੇ ਕਿੱਦਾਂ ਹਾਂ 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 ਨਿਕਲਦਾ ਹੁਣ ਦੰਦੀਆਂ। ਵੈਸੇ ਮਨਦੀਪ ਦਾ ਇੱਥੋਂ ਵੀ ਜਾਣ ਨੂੰ ਜੀ ਨਹੀਂ ਕਰਦਾ ਸੀ ਹਨਾ। ਇਮੋਸ਼ਨਲ ਜੇ ਹੁੰਦੀ ਹੁੰਦੀ ਦੋ ਵਾਰੀ ਰਹਿ ਗਈ।
ਆ ਕੀ?
ਮੇਰਾ ਹੀ ਹੈ ਵੀ। ਹਾਂਜੀ।
ਸੰਧਾਰਾ ਦੇਣਾ ਕੁੜੀ ਨਾਲ।
ਵੈਸੇ ਸਾਉਣ ਚ ਜਾਂਦੀਆਂ ਹੁੰਦੀਆਂ ਕੁੜੀਆਂ ਪੇਕੇ।
ਅਸਲ 'ਚ ਹਾਂ, ਚੱਲ ਇੱਕ ਦਿਨ ਚੱਲ ਤੂੰ ਵੀ ਸਾਉਣ ਦਾ ਸ਼ਗਨ ਕਰ ਜਾਏਂਗੀ।
ਹਾਂ,
ਹੂੰ
ਤੇ ਅਸਲ ਦੇ ਵਿੱਚ ਨਾ ਮਨਦੀਪ ਨੇ ਕੱਲ ਨੂੰ ਜਾਣਾ ਡਿਊਟੀ ਤੇ ਵਾਪਸ, ਤੇ ਫਿਰ ਇਹ ਕਹਿੰਦੀ ਵੀ ਮੈਂ ਚਲੋ ਨਾਲ ਤਾਂ ਰਾਤ ਲਾ ਜੂੰਗੀ ਤੁਹਾਡੇ ਕੋਲੇ, ਨਾਲੇ ਡੈਡੀ ਦੀ ਖਬਰ ਲੈ ਜੂਗੀ।
ਨਾਲੇ ਮੇਰੇ ਡੈਡੀ ਦੀ ਖਬਰ,
To wear your seat.
ਤੇ
ਨਾਲੇ ਉੱਥੇ ਨੇੜੇ ਜਾ ਵੜੂਗੀ, ਪਾਪਾ ਹੀ ਛੱਡ ਆਉਣਗੇ।
ਹੂੰ
ਚਲੋ ਘਰ ਨੂੰ।
ਚਲੋ ਹੁਣ ਜਾਂਦੇ ਆ ਘਰ ਨੂੰ।
ਤੇ ਮਾਸੀ ਕਹਿੰਦੀ ਮੈਂ ਪਿਛਲੀ ਵਾਰ ਜਿਹੜੇ ਤੁਸੀਂ ਬਿਸਕੁਟ ਦਿੱਤੇ ਸੀ ਮੈਂ ਸਾਰੇ ਖਾਦੇ ਆ।
ਚੱਲ ਸ਼ੂਗਰ ਵਾਦੀ ਹੁੰਦੀ।
ਪਿਛਲੀ ਵਾਰ ਆਪਾਂ ਕਿਹੜੇ ਬਿਸਕੁਟ ਦਿੱਤੇ, ਮੈਨੂੰ ਤਾਂ ਚੇਤਾ ਹੀ ਨਹੀਂ।
ਜਦੋਂ ਇਹ ਪਹਿਲੇ ਜਿਹੜੇ ਨਹੀਂ ਮੁੜਦੀ ਗੱਡੀ ਨਹੀਂ ਮੁੜੀ,
ਪਿਛਲੀ ਵਾਰ ਨਹੀਂ ਦਿੱਤੀ ਸੀ ਪਹਿਲੀ ਮੁੜਦੀ ਨੂੰ।
ਮੁੜਦੀ ਗੱਡੀ।
ਜਦੋਂ ਪਹਿਲੀ ਵਾਰ ਮੁੜੀ ਆ ਮੈਂ ਵਿਆਹ ਤੋਂ ਬਾਅਦ।
ਅੱਛਾ, ਮੈਨੂੰ ਯਾਦ ਨਹੀਂ ਸੱਚੀ ਕਹਾਂ। ਮਾਸੀ ਨੇ ਕਿਹਾ ਕਿ ਜਿਹੜਾ ਤੁਸੀਂ ਪਹਿਲਾਂ ਬਿਸਕੁਟ ਦਿੱਤੇ ਉਹ ਵੀ ਮੈਂ ਖਾਦੇ। ਮੈਂ ਕਿਹਾ ਖਾਣੇ ਹੱਸਦੀ ਆ ਮਾਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਯਾਦ ਹੀ ਨਹੀਂ ਸੀਗਾ।
ਤੇ ਚਲੋ,
ਮੀਂਹ ਨੇ ਤਾਂ ਅੱਜ ਕਮਾਲ ਹੀ ਕਰਤੀ
ਨਹੀਂ ਤਾਂ ਅੱਜ ਇਹ ਸਾਡੇ ਰਹਿੰਦੇ ਰਹਿੰਦੇ ਇੱਥੇ ਵੀ ਆ ਗਿਆ ਪੂਰੇ ਜੋਰਾਂ ਸ਼ੋਰਾਂ ਨਾਲ।
ਪੂਰੇ ਜ਼ੋਰਾਂ ਨਾਲ। ਇੱਟਾਂ ਕਾਹਦੇ ਰੱਖੀਆਂ?
ਇੱਥੇ ਨਾ ਇੱਕ ਦਿਨ ਪਿਆ ਇੱਥੇ ਮੀਂਹ, ਮੈਨੂੰ ਉਹਨਾਂ ਨੇ ਦੱਸਿਆ, ਕਹਿੰਦਾ ਸਾਰੇ ਕਿਤੇ ਮੀਂਹ ਪੈ ਗਿਆ, ਪਿੰਡ 'ਚ ਵੀ ਪੈ ਗਿਆ, ਕਹਿੰਦਾ ਆਪਣੇ ਘਰੇ ਮੀਂਹ ਨਹੀਂ ਪਿਆ।
ਪੈਪ
ਸੱਚੀ?
ਹਾਂ ਸੱਚੀ ਆਏ ਹੋਇਆ ਸੀਗਾ।
ਐ ਹੋ ਜਾਂਦਾ ਕਈ ਵਾਰੀ,
ਰੱਬ ਕਰੋਪੇ ਸੀਗਾ ਫਿਰ
ਜਿਵੇਂ ਟ੍ਰੇਨ ਤੱਕ ਪੈ ਗਿਆ।
ਮੈਂ ਕਿਹਾ ਕੋਈ ਨਾ, ਜਿੱਦਣ ਮੈਂ ਆਉਂਗੀ ਉਦਣ ਪਊਗਾ ਮੀਂਹ।
ਪੈ ਗਿਆ ਦੇ।
ਕੀ ਹੋਇਆ? ਪਾਣੀ ਪਾਣੀ ਪਾਣੀ।
ਲੋ ਵੀ
ਓ ਮਾਈ ਗੋਡ।
ਸ਼ੁਕਰ ਹੀ ਕਰਦੇ ਆ ਅੱਜ ਵੀ ਭਾਪੇ ਨੇ ਸਾਨੂੰ ਸਵੇਰੇ ਸਹੀ ਸਲਾਹ ਦਿੱਤੀ,
ਜੋਤ ਨੇ ਵੀ।
ਕੀ ਵੱਡੀ ਗੱਡੀ ਲੈ
ਵੱਡੀ ਗੱਡੀ ਲੈ ਜਾਓ ਪਾਪਾ ਦਾ ਤੇ ਔਖੇ ਹੋਵੋਗੇ। ਤੇ ਕਾਰ ਤੇ ਅਸੀਂ ਔਖੇ ਹੋਣਾ ਬਹੁਤ ਸੀਗਾ, ਕਿਉਂਕਿ ਜਿੰਨੇ ਵੀ ਕਾਰਾਂ ਵਾਲੇ ਵੀਰ ਦੇਖੇ ਆ ਨਾ ਅੱਜ, ਵਿਚਾਰੇ ਕਿਤੇ ਬੰਦ ਹੋ ਜਾਂਦੇ ਆ, ਕਿਤੇ ਬੰਦ ਹੋ ਜਾਂਦੀਆਂ, ਕਿਤੇ ਉਹ ਨਾ ਵੀ ਪਾਣੀ ਜ਼ਿਆਦੇ ਆ।
ਤੂੰ ਦੀ
ਪਾਣੀ ਦੇਖੋ ਤੁਸੀਂ, ਬਹੁਤ ਮੀਂਹ ਆ ਬਾਈ, ਬਹੁਤ ਜ਼ਿਆਦੇ।
ਪਾਣੀ
ਬਠਿੰਡੇ 'ਚ ਆਪਣੇ ਪਿੰਡਾਂ ਕੰਨੀ ਲਾਲੀ ਕਿਸੇ ਦੇ ਘੱਟ ਆ, ਓਨਾ ਨਹੀਂ ਹੈਗਾ, ਇੰਨਾ ਨਹੀਂ ਹੈਗਾ ਜਿੰਨਾ ਆ, ਜਿਵੇਂ ਆ ਬਠਿੰਡਾ ਤਾਂ ਭਰਿਆ ਖੜਾ।
ਉਹ ਦੇਖੋ ਸਕੂਟਰੀ ਦੀ ਅੱਧੀ ਅੱਧੀ ਸਕੂਟਰੀ ਡੁੱਬੀ ਪਈ ਆ।
ਵਾਟਰ।
ਵਾਹ ਜੀ ਵਾਹ, ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ।
ਲਾਈਟ ਵਾਲੀਆਂ ਤਾਂ ਫੜ ਹੀ ਜਾਂਦੀਆਂ ਹੁੰਦੀਆਂ।
ਇਸਦੇ ਨਾਲ ਹੀ ਪੇਸ਼ ਕਰਦੇ ਹਾਂ
ਲਾਈਟ ਵਾਲੀਆਂ
ਅੱਜ ਦਾ ਰੰਗਾ ਰੰਗ
ਅੱਜ ਦਾ ਰੰਗਾ ਰੰਗ ਪ੍ਰੋਗਰਾਮ
ਪ੍ਰੋਗਰਾਮ
ਪ੍ਰੋਗਰਾਮ ਬਠਿੰਡਾ।
ਬਠਿੰਡੇ ਤੋਂ ਲਾਈਵ 108 ਮੈਗਾ ਛਾਲੀਆ ਤੇ। ਪੰਪ ਖੁੱਲਣ ਲੱਗਾ ਇੱਥੇ, ਤੇਲ ਪਵਾਇਆ ਕਰਾਂਗੇ। ਚਲੋ
ਲੈ ਕਿੱਦਾਂ ਕਿੱਦਾਂ ਲੱਗ ਰਿਹਾ ਆ ਕੇ
ਵਧੀਆ। ਅੱਛਾ ਅੱਛਾ।
ਘਰ 'ਚ? ਵਧੀਆ ਲੱਗ ਰਿਹਾ, ਬੜੇ ਦਿਨਾਂ ਬਾਅਦ ਆਈ ਆ।
ਨਹੀਂ, ਕਿੰਨੇ 20 21 ਦਿਨ ਹੋ ਗਏ।
ਹਾਂ
ਨਹੀਂ, ਪਰ ਇੱਥੇ ਤਾਂ ਪਹਿਲਾਂ ਦੀ ਆਈ ਹੋਈ ਆ। 18 ਨੂੰ ਚਲ ਗਈ ਸੀ ਇੱਥੋਂ ਮੈਂ।
ਹਾਂ, ਮੌਸਮ ਬਹੁਤ ਵਧੀਆ ਹੋਇਆ ਆ।
ਮੌਸਮ ਬਹੁਤ
ਬੜੀ ਜ਼ਿੰਦਾ ਪਿੰਜਰਾ, ਸਵੇਰ ਦਾ ਪਿੰਜਰੇ 'ਚ ਹੀ ਹੈ ਇਹ। ਹੈ ਮੰਮਾ, ਫੋਨ ਨਹੀਂ ਚੱਕਿਆ ਮੇਰਾ।
ਫੋਨ ਮੇਰਾ ਬੰਦਾ ਪਿਆ ਨਹੀਂ
ਮੀਂਹ ਬਹੁਤ ਸੀਗਾ ਇਹਨਾਂ ਦੇ, ਬਾਅਦ ਚੋਂ ਆ ਗਿਆ, ਜਦੋਂ ਅਸੀਂ ਆਉਣ ਲੱਗੇ ਉਦੋਂ ਆਇਆ ਮੀਂਹ।
ਬਾਦ ਹਾਂ ਸੀਗਾ, ਤੜਕੇ ਵੀ ਸੀਗਾ।
ਹਾਂ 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 ਹਾਂ, ਮੈਂ ਕਹਿੰਦਾ
ਬੜੀ
ਬਠਿੰਡਾ ਗੋਨਿਆਣਾ
ਹਾਏ ਮੀਂਹ ਨਾ ਭਰਿਆ ਪਿਆ ਸਾਰਾ।
ਵਧੀਆ ਰਹਿ ਗਏ
ਮੇਰਾ ਪਾਪਾ
ਤੇਰਾ ਦਾਦੂ ਤੇ ਮੇਰਾ ਬਾਪੂ ਆ। ਜੱਗੂ ਦਾ ਆ ਜਾ, ਜਾ ਜਾਂਦਾ ਰਹਿ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ, ਮੇਰਾ ਪਾਪਾ, ਮੇਰਾ ਪਾਪਾ।
Same same.
ਆ ਵੀ ਸੇਮ ਹੀ ਆ। ਤਿੰਨਾਂ ਕੋਲ ਇੱਕੋ ਜਿਹਾ ਹੋਵੇ। ਪਹਿਲਾਂ ਤੁਸੀਂ ਤਿੰਨੇ ਮੇਰੇ ਤੋਂ ਉੱਪਰ ਸੀ, ਮੈਂ ਤਾਂ ਪਾਪਾ ਥੱਲੇ ਸੀ ਤੁਹਾਡੇ ਤੋਂ।
ਨਹੀਂ, ਪਹਿਲਾਂ ਮੈਂ ਲਿਆ, ਮੈਂ ਕਿ ਮੇਰੇ ਤੋਂ ਬਾਅਦ ਲਿਆ ਮਹੀਨਾ।
ਪਹਿਲਾਂ ਤੇਰੇ ਕੋਲ ਵੱਡਾ ਸੀ, ਮਹਿਕਦੀਪ ਨੇ ਫਿਰ ਮੇਰੇ ਤੋਂ ਵੱਡਾ ਲਿਆ, ਤੇਰੇ ਤੋਂ ਛੋਟਾ ਸੀ, ਫਿਰ ਉਹ ਤੇਰੇ ਬਰਾਬਰ ਹੋ ਗਿਆ, ਮੇਰੇ ਕੋਲ 13 ਹੀ ਸੀ। ਹੁਣ ਮੈਂ ਤੁਹਾਡੇ ਤੋਂ ਸਾਰਿਆਂ, ਹੁਣ ਮੈਂ ਸਾਰਿਆਂ ਤੋਂ ਵੱਡਾ। ਮੇਰੇ ਪਾਪਾ ਮੈਨੂੰ ਪਤਾ ਕੀ ਕਹਿੰਦੇ, ਪਾਪਾ ਕਹਿੰਦੇ ਪੁੱਤ ਆਹ ਨਵਾਂ ਫੋਨ ਆ, ਜੇ ਤੁਸੀਂ ਵਰਤਣਾ ਤਾਂ ਤੁਸੀਂ ਲੈ ਲਓ। ਮੈਂ ਕਿਹਾ ਨਹੀਂ ਪਾਪਾ, ਮੇਰੇ ਤੋਂ ਇਹਦੇ ਤੋਂ ਵੀ ਵੱਡਾ ਆ। ਮੈਂ ਕਿਹਾ ਮੇਰੇ ਕੋਲ 16 Pro Max ਆ। ਮੈਂ ਕਿਹਾ ਮੈਂ ਤਾਂ ਹੁਣੇ ਲਿਆ ਪਾਪਾ, ਥੋੜਾ ਟਾਈਮ ਹੀ ਹੋਇਆ।
ਸਹੀ ਹੈ। ਨੂਨਾ
ਇਹ ਆਪਾਂ ਨੂੰ ਤਾਂ ਪੁਰਾਣਾ, ਆਪਾਂ ਨੂੰ ਕੀ ਲੱਗਦਾ ਇੱਥੇ ਨਾ।
ਪੁਰਾਣਾ ਮਾਡਲ ਵੱਡਾ ਹੋ ਜਾਵੇ ਦੂਜੇ ਦੇ।
ਮਾਡਲ ਵੱਡਾ ਪਾਪਾ।
ਲਓ ਵੀ ਗਾਇਸ, ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਪਤਾ ਵੀ ਆਪਾਂ ਗਏ ਸੀ ਮਨਦੀਪ ਕੇ ਪਿੰਡ, ਤੇ ਮਨਦੀਪ ਨਾਲ ਇਸ ਲਈ ਆ ਗਈ ਕਿਉਂਕਿ ਸਵੇਰੇ ਉਹਨੇ ਜਾਣਾ ਵਾਪਸ ਡਿਊਟੀ ਤੇ, ਤੇ ਉਹ ਕਹਿੰਦੀ ਮੇਰਾ ਚਲੋ ਵਾਟ ਘੱਟ ਜੂਗੀ ਅੱਧੀ, ਵੀ 80-90 ਕਿਲੋਮੀਟਰ ਘੱਟ ਗਿਆ ਤੇ ਬਸ 100 ਕਿਲੋਮੀਟਰ ਰਹਿ ਗਿਆ ਇੱਥੋਂ ਗੰਗਾ ਨਗਰ, ਹਨਾ। ਤਾਂ ਉਹ ਕਹਿੰਦੀ ਚਲੋ ਮੈਨੂੰ ਸਵੇਰੇ ਤੁਸੀਂ ਚੜ੍ਹਾਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਾਲੇ ਇੱਥੇ ਰਾਤ ਲੱਗ ਗਈ, ਨਾਲੇ ਮਨਦੀਪ ਨੂੰ ਇੱਦਾਂ ਸੀਗਾ ਵੀ ਚਲੋ ਡੈਡੀ ਦੀ ਖਬਰ ਲੈ ਜਾਣਗੇ, ਹਨਾ। ਤੇ ਬਾਕੀ ਵੱਡੀ ਭੈਣ ਕੋਲੇ ਵੀ ਜਾਵਾਂਗੇ ਕੱਲ੍ਹ ਨੂੰ ਹੀ। ਬਾਕੀ ਸਵੇਰ ਚੜ੍ਹੀ ਤੋਂ ਪਤਾ ਲੱਗੂ, ਕਿਉਂਕਿ ਪਤਾ ਕੀ ਅੱਜ ਮੀਂਹ ਬਹੁਤ ਪਿਆ ਤੇ ਦੇਖਦੇ ਹਾਂ ਸਵੇਰੇ ਕੀ ਬਣਦਾ। ਮਤਲਬ ਵੀ ਭੈਣ ਦਾ ਵੱਡੀ ਦਾ ਰਹਿ ਗਿਆ ਸੰਧਾਰਾ ਦੇਣ ਵਾਲਾ, ਤੇ ਜਿਹੜੀ ਵਿਚਕਾਰਲੀ ਆ ਉਹ ਤਾਂ ਫਿਰ ਹੁਣ ਬਾਹਰ ਆ ਗਏ। ਜਦੋਂ ਆਉਣਗੇ, ਸਮਾਨ ਵਗੈਰਾ ਉਹਨਾਂ ਦਾ ਲਿਆ ਪਿਆ, ਤੇ ਜਦੋਂ ਉਹ ਆਉਣਗੇ ਤਾਂ ਫਿਰ ਆਪਾਂ ਉਦੋਂ ਦੇ ਆਵਾਂਗੇ। ਉਹਨਾਂ ਨੇ ਆਉਣਾ ਹੁਣ ਮੇਰੇ ਖਿਆਲ 'ਚ ਅੱਗੇ ਜੇ, ਤੇ ਫਿਰ ਉਹਨਾਂ ਨੂੰ ਦੇ ਆਵਾਂਗੇ ਸੰਧਾਰਾ ਉਦੋਂ, ਹਨਾ। ਤੇ ਬਾਹਰਲਿਆਂ ਤਾਂ ਫਿਰ ਇੱਦਾਂ ਹੀ ਹੁੰਦਾ ਆ ਯਾਰ। ਤੇ ਬਾਕੀ ਵਧੀਆ ਰਿਹਾ ਅੱਜ ਦਾ ਦਿਨ, ਤੇ ਪਰ ਮੀਂਹ ਬਹੁਤ ਪਿਆ ਸਾਡੇ ਇਲਾਕੇ 'ਚ ਤਾਂ ਬਹੁਤ ਪਿਆ, ਬਠਿੰਡੇ ਤੇ ਮੁਕਤਸਰ ਦੇ ਇਲਾਕੇ ਦੇ ਵਿੱਚ। ਬਾਕੀ ਕਿਹੜੇ ਇਲਾਕੇ 'ਚ ਜ਼ਿਆਦਾ ਮੀਂਹ ਪਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦਾ। ਬਾਏ ਬਾਏ ਜੀ, ਗੁੱਡ ਨਾਈਟ।